ਜੀ ਖਾਲਸਾ ਏਡ ਵਾਲੇ, ਆਪ ਸੰਗਤਾਂ ਨੇ ਉਹਨਾਂ ਦੇ ਵਿਚਾਰ ਸਰਵਣ ਕੀਤੇ ਨੇ। ਦੱਸ ਦਿੱਤਾ ਉਹਨਾਂ ਨੇ ਕਿ ਕਿਸ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਵਿਚਰ ਕੇ ਉਹ ਸੇਵਾ ਨਿਭਾਉਂਦੇ ਨੇ ਜਿਨ੍ਹਾਂ ਨੂੰ ਲੋੜ ਹੈ ਜਾਂ ਜਿਹੜੇ ਉੱਜੜ ਚੁੱਕੇ ਹੁੰਦੇ ਨੇ। ਬਿਲਕੁਲ ਇਸ ਵੇਲੇ ਪੰਜਾਬ ਦੇ ਹਾਲਾਤ ਦਾਸ ਨੇ ਦੇਖੇ ਆ, ਉਹ ਮੈਂ ਤੁਹਾਡੇ ਨਾਲ ਇੱਕ ਮਿੰਟ ਵਾਸਤੇ ਸਾਂਝੇ ਕਰਦੇ ਹਾਂ। ਰਮਦਾਸ ਤੱਕ ਗਏ ਆ, ਅਜਨਾਲਾ ਤੋਂ ਲੈ ਕੇ ਅੱਗੇ ਜਿੰਨਾ ਰਾਵੀ ਦਾ ਏਰੀਆ ਹੈ ਸਾਰੇ ਦਾ ਸਾਰਾ ਡੁੱਬਿਆ ਪਿਆ, ਔਰ ਕ੍ਰਾਸ ਕਰਕੇ ਪਾਣੀ ਦੇ ਵਿੱਚ ਦੀ ਲੰਘ ਕੇ ਜਾ ਕੇ ਔਰ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਜਿਹੜੇ ਕਿ ਘਰਾਂ ਦੇ ਛੱਤਾਂ ਦੇ ਉੱਪਰ ਇਸ ਵੇਲੇ ਬੈਠ ਬੈਠਣ ਵਾਸਤੇ ਮਜਬੂਰ ਹੋਏ ਪਏ ਨੇ। ਔਰ ਦੂਸਰੇ ਪਾਸੇ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਕਾਰ ਸੇਵਾ ਵਾਲੇ ਬਾਬੇ ਨੇ, ਉਹਨਾਂ ਨੇ ਵੀ ਕਿਤੇ ਕਿਤੇ ਮੋਰਚੇ ਸੰਭਾਲੇ ਹੋਏ ਨੇ। ਜਿਸ ਤਰ੍ਹਾਂ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਉਹਨਾਂ ਨੇ ਹਰੀਕੇ ਵਾਲੇ ਪੱਤਣ ਵਾਲੇ ਪਾਸੇ ਨੂੰ ਇਧਰ ਉਹ ਮੋਰਚਾ ਲਾ ਕੇ ਬੈਠੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ। ਜੋ ਕੁਝ ਉਹਨਾਂ ਦੇ ਨਾਲ ਹੋਇਆ, ਕਦੀ ਫੇਰ ਸਮਾਂ ਬਣੇਗਾ, ਆਪ ਸੰਗਤਾਂ ਦੇ ਨਾਲ ਜ਼ਰੂਰ ਸਾਂਝਾ ਕਰਾਂਗੇ, ਜਾਂ ਬੈਠ ਕੇ ਜੇ ਕਿਸੇ ਨੇ ਕੁਝ ਗੱਲ ਕਰਨੀ ਹੋਵੇ, ਭਾਈ ਰਵੀ ਸਿੰਘ ਜੀ ਸਭ ਤੋਂ ਜ਼ਿਆਦਾ ਇਹ ਕਰ ਰਹੇ ਨੇ। ਔਰ ਮੈਂ ਸਮਝਦਾ ਹਾਂ ਕਿ ਹੋਰ ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਕਰ ਰਹੀਆਂ ਨੇ, ਜੋ ਇਹਨਾਂ ਨੇ ਕਿਹਾ ਹੈ ਕਿ ਇਕੱਠੇ ਹੋ ਕੇ ਕਰਨ ਦੇ ਨਾਲ ਅੱਜ ਲੋੜ ਹੈ ਕਿ ਆਪਾਂ ਸਾਰਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਵੇਲੇ ਪੰਜਾਬ ਨੂੰ ਸਾਡੀ ਲੋੜ ਹੈ ਤੇ ਆਪਾਂ ਉਹਨਾਂ ਦੀ ਬਾਂਹ ਫੜੀਏ, ਆਏ ਹੋਏ ਸੰਕਟ ਨੂੰ ਦੂਰ ਕਰਨ ਵਿੱਚ ਆਪਾਂ ਉਹਨਾਂ ਦੇ ਸਹਾਈ ਹੋਈਏ। ਬਹੁਤ ਬਹੁਤ ਆਪ ਸੰਗਤਾਂ ਦਾ ਧੰਨਵਾਦ। ਬਾਹਰ ਗੁਰੂ ਘਰ ਵੱਲੋਂ ਮਾਇਆ ਜੋ ਇਕੱਤਰ ਕੀਤੀ ਜਾ ਰਹੀ ਆ, ਆਪ ਉਹਦੇ ਵਿੱਚ ਵੀ ਤੁਸੀਂ ਯੋਗਦਾਨ ਪਾ ਸਕਦੇ ਹੋ। ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਦੀਆਂ ਸੇਵਾਵਾਂ ਥਾਈਂ ਪਾਉਣ। ਬੇਨਤੀ ਕਰਦਾ ਹਾਂ ਭਾਈ ਰਵੀ ਸਿੰਘ ਜੀ ਇਸੇ ਤਰ੍ਹਾਂ ਦੋ ਮਿੰਟ ਵਾਸਤੇ ਬਣੇ ਰਹਿਣ, ਉਹਨਾਂ ਦਾ ਮਾਨ ਸਨਮਾਨ ਕਰਨਾ ਹੈ। ਹਾਂਜੀ, ਬੇਨਤੀ ਇਹ ਆ ਕਿ ਇੱਥੋਂ ਸਮਾਪਤੀ ਤੋਂ ਬਾਅਦ ਭਾਈ ਸਾਹਿਬ ਜੀ ਹੋਣੀ ਦਫ਼ਤਰ ਵਾਲੇ ਕਮਰੇ ਦੇ ਵਿੱਚ, ਦਫ਼ਤਰ ਦੇ ਵਿੱਚ ਬੈਠਣਗੇ। ਜੇ ਕਿਸੇ ਨੇ ਕੋਈ ਉਹਨਾਂ ਦੇ ਨਾਲ ਨਿੱਜੀ ਗੱਲਬਾਤ ਕਰਨੀ ਹੋਵੇ ਜ਼ਰੂਰ, ਬਹੁਤ ਜ਼ਰੂਰੀ ਹੈ ਕਿਉਂਕਿ ਜਾਣਕਾਰੀ ਲੈਣੀ, ਵੈਸੇ ਤਾਂ ਉਹਨਾਂ ਨੇ ਭਰਪੂਰ ਜਾਣਕਾਰੀ ਆਪ ਸੰਗਤਾਂ ਦੇ ਸਾਹਮਣੇ ਰੱਖ ਦਿੱਤੀ ਹੈ, ਪਰ ਫਿਰ ਵੀ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ, ਸ਼ੌਂਕ ਹੁੰਦਾ ਹੈ ਫੋਟੋ ਖਿਚਾਉਣ ਦਾ, ਜ਼ਰੂਰ, ਕੋਈ ਕੋਈ ਐਸੀ ਗੱਲ ਨਹੀਂ ਹੈ, ਉਹ ਆਪਣੇ ਹੀ ਨੇ, ਆਪਣੇ ਵਾਸਤੇ ਆਏ ਔਰ ਪਹਿਲੀ ਵਾਰ ਮੌਂਟਰੀਅਲ ਦੇ ਵਿੱਚ ਆਏ ਨੇ ਤੇ ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖਣ, ਇਸੇ ਤਰ੍ਹਾਂ ਸਿੱਖ ਕੌਮ ਤੇ ਹੋਰ ਕੌਮਾਂ ਦੀ ਸੇਵਾਵਾਂ ਕਰਦੇ ਰਹਿਣ। ਸਾਰਿਆਂ ਦਾ ਹਾਰਦਿਕ ਧੰਨਵਾਦ। ਇੱਕ ਮਿੰਟ ਵਾਸਤੇ ਆਪਾਂ ਉਹਨਾਂ ਨੂੰ ਮਾਨ ਸਨਮਾਨ ਕਰਨਾ ਹੈ।
ਹੋਰ ਵੀ ਹੈਗੇ ਆ, ਤੁਹਾਨੂੰ ਅਸੀਂ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਇਹ ਸਾਡਾ ਤੀਜਾ ਹੜ੍ਹ ਆ ਛੇ ਸਾਲ ਦੇ ਵਿੱਚ ਪੰਜਾਬ ਦੇ ਵਿੱਚ। ਇੱਕ ਪਾਸੇ ਹੜ੍ਹ ਆਉਂਦੇ ਆ ਤੇ ਦੂਜੇ ਪਾਸੇ ਹੜ੍ਹ ਲਿਆਏ ਜਾਂਦੇ ਆ। ਜਿੱਦਾਂ ਅਸੀਂ ਛੱਬੀ ਸਾਲ ਬਾਅਦ ਦੁਨੀਆ ਦੇਖੀ ਆ, ਹਰ ਤਰ੍ਹਾਂ ਦੇ ਹਾਦਸੇ, ਹਰ ਤਰ੍ਹਾਂ ਦੇ ਕੁਦਰਤੀ ਹਾਦਸੇ, ਹਰ ਤਰ੍ਹਾਂ ਦੇ ਜੰਗ ਦੇਖੇ, ਬਹੁਤ ਚੀਜ਼ਾਂ ਸਿੱਖੀਆਂ ਵੀ ਹੈ ਜੋ ਪੰਜਾਬ ਨੂੰ ਫਾਇਦਾ ਹੋਊਗਾ। ਪੰਜਾਬ ਦੇ ਵਿੱਚ ਅਸੀਂ ਦੋ ਹਜ਼ਾਰ ਦਸ ਬਣੇ ਸੀਗੇ, ਉਹ ਜਿਹੜੇ ਪ੍ਰੋਜੈਕਟ ਕੀਤੇ, ਸ਼ੁਰੂ ਕੀਤੇ, ਹੋਰ ਚੱਲਦੇ ਮਗਰੋਂ ਦੱਸਾਂਗੇ ਤੁਹਾਨੂੰ ਅਸੀਂ।
ਇਸ ਵੇਲੇ ਪੰਜਾਬ ਦੇ ਵਿੱਚ ਜੇ ਜੋ ਪੰਜਾਬ 'ਚ ਹੋਇਆ, ਜੇ ਕਿਸੇ ਹੋਰ ਦੁਨੀਆ 'ਚ ਹੁੰਦਾ, ਯੂਰਪ 'ਚ ਹੁੰਦਾ, ਅਮਰੀਕਾ 'ਚ ਹੁੰਦਾ, ਜਿਹੜੇ ਨੇ ਡੈਮ ਖੋਲ੍ਹਦੇ ਆ, ਉਹਨਾਂ ਉੱਪਰ ਕ੍ਰਿਮੀਨਲ ਚਾਰਜਸ ਹੋਣੇ ਸੀਗੇ। ਉਹਨੀ ਬਟਨ ਦੱਬ ਦੇਣਾ ਬਸ, ਕੋਈ ਪਰਵਾਹ ਨਹੀਂ, ਸਾਰਾ ਪੰਜਾਬ ਹੀ ਡੋਬ ਦੇਣਾ, ਵਿੱਚੇ ਹੀ ਜਾਨਵਰ, ਵਿੱਚੇ ਹੀ ਬੰਦੇ, ਵਿੱਚੇ ਹੀ ਘਰ, ਸਾਰਾ ਕੁਝ ਜਾਂਦਾ। ਜੇ ਪਰਵਾਹ ਹੁੰਦੀ, ਕੋਈ ਸਿਸਟਮ ਹੁੰਦਾ, ਇਹ ਡੈਮ ਖੋਲ੍ਹਣ ਤੋਂ ਪਹਿਲਾਂ ਦੇਖਦੇ ਭਈ ਦਰਿਆ ਦੀਆਂ ਸਫਾਈਆਂ ਹੈਗੀਆਂ, ਨਹਿਰਾਂ ਦੀਆਂ ਸਫਾਈਆਂ ਹੈਗੀਆਂ ਵੀ ਪਾਣੀ ਨਿਕਲ ਜਾਵੇ, ਡਰੇਨਾਂ ਦੀਆਂ ਸਫਾਈਆਂ ਹੈਗੀਆਂ, ਕੋਈ ਸਫਾਈ ਨਹੀਂ। ਜਿਹੜੀਆਂ ਮਰਜ਼ੀ ਸਰਕਾਰਾਂ ਆਉਂਦੀਆਂ, ਕੋਈ ਦੇਖਦੇ ਨਹੀਂ ਪੰਜਾਬ ਨੂੰ। ਜੇ ਤੁਸੀਂ ਕਹਿੰਦੇ ਪੰਜ ਆਬ, ਉੱਥੇ ਦਰਿਆ ਆ ਤੇ ਤੁਸੀਂ ਪਾਣੀ ਵਿੱਚ ਰਹਿੰਦੇ ਆ। ਤੁਸੀਂ ਇੱਥੇ ਕੈਨੇਡਾ, ਅਮਰੀਕਾ ਦੇਖਦੇ, ਵਾਈਲਡ ਫਾਇਰ ਕਿੰਨੀਆਂ ਹੁੰਦੀਆਂ ਜਦੋਂ ਇੱਥੇ ਫੋਰੈਸਟ ਦੀ ਫਾਇਰ ਹੋਣ ਲੱਗ ਪੈਂਦੀਆਂ। ਇਹਨੇ ਸਿਸਟਮ ਬਣਾਇਆ ਆ, ਥਾਂ ਥਾਂ ਜ਼ਮੀਨ ਪੱਧਰੀ ਛੱਡੀ ਹੁੰਦੀ ਆ ਵੀ ਜ਼ਿਆਦਾ ਫੈਲੇ ਨਾ ਇੱਕਦਮ। ਸਾਡੇ ਪੰਜਾਬ ਦਾ ਦੱਸ ਦੋ ਕੀ ਉਹਨੇ ਦੱਸਿਆ, ਕੀ ਕੀਤਾ ਉਹਨਾਂ ਨੇ, ਸਾਰੀ ਸਰਕਾਰਾਂ ਨੇ, ਕੋਈ ਪਰਵਾਹ ਨਹੀਂ। ਅਸੀਂ ਨਿੱਕੇ ਹੁੰਦੇ ਸਾਡਾ ਬਚਪਨ ਵੀ ਪਿੰਡ ਵਿੱਚ ਹੀ ਆ, ਉਹ ਸਾਡੇ ਹੁਸ਼ਿਆਰਪੁਰ ਚੋਅ ਬਹੁਤ ਆ, ਬਸ ਹੜ੍ਹ ਆਈ ਜਾਣੇ, ਉਹੀ ਗੱਲ ਹੁਣ ਹੋਈ ਜਾਂਦੀ। ਪਹਿਲਾਂ ਉੱਨੀ ਚ, ਫਿਰ ਤੇਈ ਚ, ਹੁਣ ਪੱਚੀ ਚ, ਇਹਦਾ ਮਤਲਬ ਫਿਰ ਛੱਬੀ ਦੇ ਸਤਾਈ ਦੇ ਵਿੱਚ ਹੋਰ ਆਊਗਾ, ਪਾਣੀ ਆਊਗਾ, ਡੈਮ ਫੇਰ ਖੋਲ੍ਹ ਦੋਗੇ। ਸੋ ਤੁਸੀਂ ਦੇਖਦੇ ਕਿੰਨੀਆਂ ਜਥੇਬੰਦੀਆਂ ਲੱਗੀਆਂ ਆ, ਅਸੀਂ ਵੀ ਸਾਰਾ ਦੇਖ ਕੇ ਕੰਮ ਚੱਕਦੇ ਆ। ਜਦੋਂ ਦੋ ਹਜ਼ਾਰ ਉੱਨੀ ਹੜ੍ਹ ਆਏ ਸੀਗੇ, ਸਾਨੂੰ ਦੋ ਜਾਂ ਤਿੰਨ ਜਾਂ ਚਾਰ ਸਾਲ ਲੱਗੇ ਪੈਸੇ ਖਰਚਣ ਨੂੰ। ਪਹਿਲਾਂ ਕੋਵਿਡ ਆ ਗਏ, ਫਿਰ ਘਰ ਬਣਾਉਣੇ, ਜਿਹੜੇ ਪਸ਼ੂ ਡੰਗਰ ਦੇਣੇ। ਸਭ ਤੋਂ ਵੱਡਾ ਪ੍ਰੋਜੈਕਟ ਸੀ ਕਿਸਾਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ। ਸ਼ਾਇਦ ਤੁਸੀਂ ਵੀਡੀਓ ਦੇਖਿਆ ਹੋਗਾ, ਬਾਬਾ ਨੰਦ ਸਿੰਘ ਉੱਧਰ ਤਰਨ ਤਾਰਨ ਮੁੰਡਾ ਪਿੰਡ ਤੋਂ ਪੰਤਾਲੀ ਪੰਜਾਹ ਕਿਲੋ ਦਾ ਬੰਨ੍ਹ ਬਣਾਇਆ ਖਾਲਸਾ ਏਡ ਨੇ, ਪਰ ਸਰਕਾਰ ਨੇ ਪੱਕਾ ਨਹੀਂ ਕੀਤਾ ਜੋ ਪੱਕਾ ਕਰਨਾ ਸੀਗਾ। ਤੇ ਉਹਦੇ ਵਿੱਚ ਆਪ ਬਾਬਾ ਜੀ ਬੋਲਦੇ ਵੀਡੀਓ 'ਚ ਪਿਛਲੇ ਹਫ਼ਤੇ ਦੋ ਹਫ਼ਤੇ 'ਚ ਬਈ ਖਾਲਸਾ ਨੇ ਢਾਈ ਕਰੋੜ ਰੁਪਏ ਉੱਥੇ ਖਰਚਿਆ। ਕਿੰਨੇ ਖੇਤ ਪੱਧਰੇ ਕੀਤੇ, ਰੇਤਾ ਕੱਢੀ, ਛੇ ਛੇ ਚਾਰ ਚਾਰ ਫੁੱਟ ਰੇਤਾ, ਸਿਲਟ, ਸਾਰਾ ਕੁਛ, ਜ਼ਮੀਨਾਂ ਸਫਾਈ ਕੀਤੀਆਂ ਕਿਸਾਨਾਂ ਦੀਆਂ, ਤੇ ਉਹ ਮੁੜ ਕੇ ਫੇਰ ਬੀਜਣ ਫਸਲ, ਉਹ ਮੁੜ ਕੇ ਫੇਰ ਹੋ ਗਿਆ। ਸੋ ਅਸੀਂ ਹੁਣ ਜਿੰਨਾ ਮੁੜ ਕੇ ਕਰੀਏ, ਸਾਨੂੰ ਪਤਾ ਮੁੜ ਕੇ ਕੰਮ ਉਹੀ ਹੋਣਾ। ਜੋ ਅਸੀਂ ਹੁਣ ਕਦਮ ਚੱਕਣਾ, ਉਹ ਸਾਨੂੰ ਪਤਾ ਵੀ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ। ਜੇ ਤੁਸੀਂ ਮੈਨੂੰ ਆਪ ਕਹਿੰਦੇ ਅਸੀਂ ਐਨ ਜੀ ਓ ਆ, ਦੁਨੀਆ ਵੀ ਦੇਖੀ, ਕੋਈ ਆਸ ਨਹੀਂ ਗੀ ਸਰਕਾਰ ਅੱਜ ਕਰੂਗੀ, ਕੱਲ੍ਹ ਕਰੂਗੀ, ਸਾਲ ਬਾਅਦ ਕਰੂਗੀ। ਦੋ ਹਜ਼ਾਰ ਚੌਦਾਂ ਵਿੱਚ ਯੂਕੇ ਬਹੁਤ ਹੜ੍ਹ ਆਏ ਇੱਕ ਇਲਾਕੇ ਵਿੱਚ, ਗੋਰੇ ਗੋਰੇ ਉੱਥੇ ਉੱਥੇ ਸੇਵਾ ਕਰਨ ਗਏ। ਉਹਨਾਂ ਨੇ ਹੜ੍ਹਾਂ ਮਗਰੋਂ ਛੇ ਤੋਂ ਨੌ ਮਹੀਨੇ ਵਿੱਚ ਇੰਨਾ ਪ੍ਰੈਸ਼ਰ ਪਾਇਆ ਗੌਰਮੈਂਟ ਦੇ ਵਿੱਚ ਕਿ ਤੁਸੀਂ ਆ ਸਾਡੀਆਂ ਨਹਿਰਾਂ, ਸਾਡੇ ਦਰਿਆ ਸਾਫ਼ ਕਰੋ ਕਿ ਮੁੜ ਕੇ ਹੜ੍ਹ ਨਾ ਕਦੀ ਆਉਣ। ਉਹਨੇ ਕਰੇਨਾਂ ਲਿਆਂਦੀਆਂ, ਡਿੱਗਰ ਲਿਆਂਦੇ, ਸਫਾਈ ਕਰਤੀ, ਘਾਹ ਕੱਢ ਦਿੱਤਾ, ਸਿਲਟ ਕੱਢ ਦਿੱਤੀ। ਹੁਣ ਓਨਾ ਹੀ ਪਾਣੀ ਆਉਂਦਾ, ਉਹਦਾ ਪਾਣੀ ਨਿਕਲ ਜਾਂਦਾ ਸਮੁੰਦਰ ਵਿੱਚ।
ਪਰ ਸਾਡੀ ਕੋਈ ਇਨਵੈਸਟਮੈਂਟ ਨਹੀਂ ਹੋਣੀ, ਸਾਡਾ ਨਾ ਕੋਈ ਸਾਡਾ ਕੋਈ ਪੰਜਾਬ ਦਾ ਕੋਈ ਕਹਿ ਲਓ ਸਾਡਾ ਸਾਡੇ ਕੋਈ ਖੜਾ ਆ, ਅਸੀਂ ਆਪ ਖੜੇ ਆ। ਹੁਣ ਜਦੋਂ ਅਸੀਂ ਇੱਕ ਆਈਡੀਆ ਸੋਚਿਆ, ਜਿਹੜਾ ਬਾਹਰ ਦੇਖਿਆ, ਉੜੀਸਾ 'ਚ ਦੇਖਿਆ ਸੀਗਾ, ਬੰਗਲਾਦੇਸ਼ 'ਚ ਦੇਖਿਆ ਸੀਗਾ, ਤੇ ਜਦੋਂ ਹੜ੍ਹ ਆਉਂਦੇ ਆ ਅਸੀਂ ਕੀ ਕਰ ਸਕਦੇ ਫਿਊਚਰ ਲਈ। ਇੱਕ ਤਾਂ ਹੈਗਾ ਇੱਕ ਪਿੰਡ ਬਾਊ ਪਿੰਡ ਆ ਇੱਧਰ, ਤੇ ਉੱਧਰ ਅਸੀਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਹੜ੍ਹ ਉੱਥੇ ਆਇਆ, ਸਾਡੀ ਟੀਮ ਉੱਥੋਂ ਜੁਲਾਈ 'ਚ ਪਹੁੰਚ ਗਈ ਸੀ, ਸਾਰਿਆਂ ਤੋਂ ਪਹਿਲਾਂ ਕੰਮ ਚੱਲਦਾ ਸੀ ਪਹਿਲਾਂ, ਫਿਰ ਜਦੋਂ ਹੜ੍ਹ ਹੋਰ ਆਏ ਦੂਜੇ ਪਾਸੇ ਤੇ ਗਏ। ਉਹਨਾਂ ਨਾਲ ਗੱਲ ਹੋਈ ਵੀ ਤੁਹਾਡਾ ਸਕੂਲ ਕਿੱਥੇ ਆ? ਉਹਨਾਂ ਦਾ ਸਕੂਲ ਦਰਿਆ ਦੇ ਕੰਢੇ ਆ। ਅਸੀਂ ਪਲਾਨ ਬਣਾਉਣ ਲੱਗੇ ਪ- ਪੰਜਾਬ 'ਚ, ਜਿੱਥੇ ਹਰ ਸਾਲ ਉੱਦਾਂ ਹੀ ਹੜ੍ਹ ਆ ਜਾਂਦੇ ਆ, ਜਾਂ ਹਰੀਕੇ ਏਰੀਆ ਹੋ ਜਾਂ ਸੁਲਤਾਨਪੁਰ ਲੋਧੀ ਹੋਵੇ ਜਾਂ ਫਿਰੋਜ਼ਪੁਰ ਹੋਵੇ। ਅਸੀਂ ਸੋਚਦੇ ਵੀ ਕਿਉਂ ਨਹੀਂ ਉੱਥੇ ਇੱਕ ਸਿਸਟਮ ਬਣਾਇਆ ਜਾਵੇ, ਥੋੜ੍ਹਾ ਜਿਹਾ ਡਿਫਰੈਂਟ ਸਿਸਟਮ ਹੋਵੇ। ਸੋ ਬਾਊ ਪਿੰਡ ਦੀ ਅਸੀਂ ਉਹ ਕਹਿੰਦੇ ਤੁਹਾਨੂੰ ਅਸੀਂ ਇੱਕ ਏਕੜ ਜ਼ਮੀਨ ਦੇ ਦਿੰਦੇ ਹਾਂ ਉੱਚੇ ਥਾਂ ਤੇ, ਜੇ ਉੱਚਾ ਥਾਂ ਨਹੀਂ ਗਾ ਅਸੀਂ ਉੱਚਾ ਕਰ ਦੇਣਾ ਸੀਗਾ। ਅਸੀਂ ਇੱਕ ਸਕੂਲ ਬਣਾਉਣੇ ਆ ਜਿਹੜੇ ਉੱਚੇ ਹੋਊਗੇ, ਜਿਹੜੇ ਬਾਊ ਪਿੰਡ ਆ ਜਿੱਥੇ ਚਾਰ ਚਾਰ ਪੰਜ ਪੰਜ ਇੰਚ ਦਾ ਪਾਣੀ ਆਇਆ, ਬਾਕੀ ਦਸ ਦਸ ਫੁੱਟ ਆਇਆ, ਉੱਥੇ ਅਸੀਂ ਛੇ ਫੁੱਟ ਰੱਖ ਕੇ ਉੱਪਰ ਥਾਂ ਖੁੱਲ੍ਹਾ ਥੱਲੇ ਸਕੂਲ ਬਣਾਉਣ ਲੱਗੇ ਆ, ਜਿਹੜਾ ਇੱਕ ਇਵੈਕੂਏਸ਼ਨ ਸੈਂਟਰ ਵੀ ਬਣੂਗਾ। ਇਵੈਕੂਏਸ਼ਨ ਸੈਂਟਰ ਜਦੋਂ ਕੋਈ ਹੜ੍ਹ ਆ ਗਿਆ, ਉੱਥੇ ਟੈਂਕੀਆਂ ਪਾਣੀ ਲੱਗੀਆਂ ਹੋਊਗੀਆਂ ਸਾਫ਼ ਸਕੂਲ ਦੇ, ਉੱਥੇ ਦੂਜੀ ਮੰਜ਼ਿਲ ਵੀ ਹੋਊਗੀ, ਉੱਥੇ ਬੋਟ ਹੋਊਗਾ, ਉੱਥੇ ਸੋਲਰ ਪੈਨਲ ਹੋਊਗੀ। ਉਹਦੇ ਅਸੀਂ ਹਰ ਛੇ ਮਹੀਨੇ ਸਰਵਿਸ ਚੈੱਕ ਕਰਾਂਗੇ। ਜਦੋਂ ਵੀ ਹੜ੍ਹ ਆ ਗਿਆ, ਸਾਰੀ ਆਪਣੀ ਸੰਗਤ ਉੱਥੇ ਜਾ ਸਕਦੀ ਆ ਦੋਨੇ ਮੰਜ਼ਿਲ ਤੇ, ਉੱਥੇ ਬੋਟ ਸਾਰਾ ਕੁਝ ਹੋਊਗਾ, ਰੈਸਕਿਊ ਵੀ ਹੋ ਜੂਗੇ, ਆਪਣੇ ਘਰਾਂ ਤੇ ਨਹੀਂ ਖੜੇ ਹੋ ਸਕਦੇ। ਉਸ ਸਾਡੇ ਉੱਪਰ ਠੱਗੀ ਕਰਕੇ ਚੱਲ ਗਏ ਆ, ਉਹ ਬਣ ਗਏ ਅਮੀਰ, ਸਾਨੂੰ ਉਹ ਵੀ ਸਹਿਣਾ ਪੈਂਦਾ। ਇਹ ਗੱਲ ਸਾਡੀ ਪੰਜਾਬੀਆਂ ਦੀ ਆ। ਹੁਣ ਹੜ੍ਹਾਂ ਦੇ ਵਿੱਚ ਕੱਲ੍ਹ ਨੂੰ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਨੂੰ ਸੱਦਿਆ ਇਕੱਠੇ ਕੰਮ ਕਰਨ ਦੀ। ਮੈਂ ਕੱਲ੍ਹ ਵੀ ਕੰਟੈਕਟ ਕੀਤਾ ਜਥੇਦਾਰ ਸਾਹਿਬ ਨੂੰ ਕਿ ਸਾਰੀ ਜਥੇ ਨੂੰ ਪੁੱਛੋ ਕਿ ਕਿੰਨੇ ਪੈਸੇ ਇਕੱਠੇ ਹੋਏ ਆ, ਵੀ ਅਸੀਂ ਫੰਡ ਸਾਡਾ ਕਿੰਨਾ ਪੰਜਾਬ ਦਾ, ਉਹ ਵੀ ਪਤਾ ਹੋਣਾ ਚਾਹੀਦਾ। ਬਹੁਤ ਵਧੀਆ ਗੱਲ ਇਹ ਆ ਵੀ ਜੇ ਸਾਡੇ ਸੰਸਥਾ ਸਾਡੇ ਨਾਲ ਜੁੜਨੀ ਚਾਹੁੰਦੀ ਆ ਚਾਹੁੰਦੇ, ਖਾਲਸਾ ਦਾ ਐਕਸਪੀਰੀਅੰਸ ਚੱਲੂਗਾ। ਉੱਥੇ ਖੇਤਾਂ ਦੇ ਵਿੱਚ ਇਸ ਵੇਲੇ ਸਾਡੇ ਕਿਸਾਨ ਬੈਠੇ ਜਿਨ੍ਹਾਂ ਨੇ ਉਹਦੇ ਮਾਮਲੇ ਚ ਲਏ ਹੋਏ ਜਾਂ ਠੇਕੇ ਤੇ ਲਏ ਹੋਏ, ਜਿਹੜਾ ਭਈ ਅਹ ਦਿੱਤੇ ਜਾਂ ਠੇ- ਠੇਕਾ ਨਹੀਂ ਮਿਲਣਾ ਜਾਂ ਠੇਕਾ ਦੇ ਨਹੀਂ ਸਕਦੇ, ਉਹਦਾ ਬਿਲਕੁਲ ਸੋਚਦੇ ਮਨ ਕਿੱਥੇ ਜਾਣਾ। ਇੱਕ ਪਾਸੇ ਹਨੇਰੀ ਲਾਈਟ ਹੈ, ਦੂਜੇ ਪਾਸੇ ਮਨ 'ਚ ਹਨੇਰੀ ਆਈ ਜਾਂਦੀ ਆ। ਉਹ ਅੱਜ ਗੱਲ ਕਰਦੇ ਸੀ ਅਸੀਂ ਕਿੱਦਾਂ ਰੀਚ ਆਊਟ ਕਰੀਏ ਛੇਤੀ ਤੋਂ ਛੇਤੀ, ਇੱਕ ਪ੍ਰਾਇਓਰਟੀ ਦੇਵੇ, ਕਿਉਂਕਿ ਜਿਹੜੇ ਪੰਜਾਬ ਦੇ ਕਿਸਾਨ ਸਾਡੀ ਰੀੜ੍ਹ ਦੀ ਹੱਡੀ ਆ। ਕਈ ਕੰਮ ਕਰਨ ਵਾਲੇ ਆ, ਕਈ ਕੰਮ ਅਸੀਂ ਦੂਜੀਆਂ ਸੰਸਥਾ ਨਾਲ ਮਿਲ ਕੇ ਕਰਨ ਨੂੰ ਤਿਆਰ ਆ। ਤੇ ਕਈ ਵਾਰੀ ਸਾਨੂੰ ਇਹ ਵੀ ਕੇਸ ਹੋਇਆ ਕਿ ਕਿ ਸਾਨੂੰ ਰਿਕੁਐਸਟ ਆਈਆਂ ਕਈ ਗਰੁੱਪਾਂ ਤੋਂ ਜਿਹੜੇ ਪਹਿਲਾਂ ਸਾਨੂੰ ਬਰਦਾਸ਼ਤ ਨਹੀਂ ਕਰਦੇ ਸੀਗੇ, ਤੇ ਸਾਡੇ ਸੰਸਥਾ ਵਾਲੇ ਕਹਿੰਦੇ ਵੀ ਭਾਈ ਸਾਹਿਬ ਨੂੰ, ਮੈਂ ਕਿਹਾ ਦੇ ਲਓ, ਇਹ ਪੰਜਾਬ ਦੀ ਗੱਲ ਆ, ਇਹ ਕੋਈ ਧੜੇਬੰਦੀ ਗੱਲ ਨਹੀਂ, ਜੋ ਚਾਹੀਦਾ ਦੇਵੋ, ਉਹ ਜਾ ਕੇ ਸ਼ਾਇਦ ਉਹ ਪਹੁੰਚ ਸਕਦੇ ਉੱਥੇ ਲੈ ਕੇ ਸਮਾਨ। ਅੱਜ ਇਹ ਗੱਲ ਨਹੀਂ ਵੀ ਤੂੰ ਤੂੰ ਮੈਂ ਮੈਂ ਦੀ, ਪੰਜਾਬ ਡੁੱਬਿਆ ਪਿਆ। ਪੰਜਾਬ ਦੇ ਵਿੱਚ ਇਹ ਜਿਹੜੀ ਹਨੇਰੀ ਆਈ ਆ, ਇੱਕ ਦੋ ਸਾਲ 'ਚ ਫਿਰ ਫੇਰ ਆ ਸਕਦੀ ਆ।
ਇਹ ਕੋਈ ਗਾਰੰਟੀ ਨਹੀਂ ਗੀ। ਮੈਂ ਤੁਹਾਨੂੰ ਆਪ ਇੱਥੇ ਸਟੇਜ ਤੇ ਕਹਿਣਾ ਵੀ ਅਸੀਂ ਜੋ ਦੇਖਿਆ ਦੁਨੀਆ ਦੇ ਵਿੱਚ, ਪੰਜਾਬ 'ਚ ਕਿਉਂ ਸਾਨੂੰ ਇੱਦਾਂ ਔਖਾ ਹੋਰ ਲੱਗਦਾ, ਕਿਉਂਕਿ ਜਾਣ ਬੁੱਝ ਕੇ ਜਦੋਂ ਪਾਣੀ ਛੱਡਦੇ ਆ ਤੇ ਕੋਈ ਫਿਕਰ ਨਹੀਂ ਗਾ ਕਿੰਨੀਆਂ ਮੱਝਾਂ ਡੁੱਬ ਗਈਆਂ, ਕਿੰਨੇ ਜਾਨਵਰ ਡੁੱਬ ਗਏ, ਕਿੰਨੇ ਘਰ ਡੁੱਬ ਜਾਓਗੇ, ਕਿੰਨੇ ਵਿਚਾਰੇ ਗਰੀਬ ਮੁੜ ਕੇ ਫੇਰ ਪਿੱਛੇ ਦੂਜੀ ਤੀਜੀ ਵਾਰੀ ਜਿਹੜਾ ਹੜ੍ਹ ਆ ਗਿਆ। ਅਸੀਂ ਤੁਹਾਡੇ ਇੱਥੇ ਨਾਲ ਆ, ਕਮੇਟੀ ਥੱਲੇ ਇੱਕ ਰੂਮ 'ਚ ਗੱਲ ਕਰਾਂਗੇ ਜੇ ਕੋਈ ਕੁਐਸਚਨ ਹੈਗਾ। ਮੇਰੀ ਇੱਕ ਬਹੁਤ ਵੱਡੀ ਬੇਨਤੀ ਆ, ਜੋ ਅਸੀਂ ਦੁਨੀਆ 'ਤੇ ਤਜਰਬਾ ਦੇਖਿਆ, ਤੁਸੀਂ ਜੇ ਕੁਝ ਪੁੱਛਣਾ ਪਿਆਰ ਨਾਲ ਪੁੱਛ ਲਓ। ਜੇ ਤੁਹਾਡੇ ਸਾਹਮਣੇ ਕੋਈ ਮਾੜਾ ਤੁਹਾਨੂੰ ਬੋਲਦਾ ਫਿਰ ਤੁਸੀਂ ਮਾੜਾ ਬੋਲੋ। ਜੇ ਤੁਹਾਡੇ ਸਾਹਮਣੇ ਕੋਈ ਵੀ ਆਉਂਦਾ ਆ ਪਿਆਰ ਨਾਲ ਪੁੱਛ ਲਓ, ਤੁਸੀਂ ਦੱਸੋ ਵੀ ਤੁਹਾਡਾ ਅਸੀਂ ਆਹ ਨਹੀਂ ਸਹਿਮਤ ਜਾਂ ਉਹ ਨਹੀਂ ਸਹਿਮਤ, ਕਿਉਂਕਿ ਜਦੋਂ ਡਿਬੇਟ ਹੁੰਦਾ, ਡਿਬੇਟ ਤੋਂ ਅਸੀਂ ਸਿੱਖਦੇ ਹਾਂ। ਜਿਹੜਾ ਕੰਸਟਰਕਟਿਵ ਕੰਸਟਰਕਟਿਵ ਕ੍ਰਿਟਿਸਿਜ਼ਮ ਹੁੰਦਾ ਵੀ ਸਾਨੂੰ ਦੱਸੋ ਵੀ ਤੁਸੀਂ ਇੱਦਾਂ ਕਰੋ, ਇੱਦਾਂ ਕਰੋ, ਇਹ ਕਿਉਂ ਕੀਤਾ, ਜੋ ਕੀ ਹੋਇਆ, ਸਾਨੂੰ ਪੁੱਛੋ। ਜੇ ਮੇਰੇ ਕੋਲ ਜਵਾਬ ਪ੍ਰਸ਼ਨ ਹੈ ਨਹੀਂ ਗੇ ਤਾਂ ਤੱਕ ਤੁਹਾਨੂੰ ਜਵਾਬ ਦੇ ਦੇਵਾਂਗੇ। ਸਾਡੇ ਕੋਲ ਕੋਈ ਲਕੋਵਾ ਨਹੀਂ ਗਾ ਜੋ ਖਾਲਸਾ ਏਡ ਦਾ। ਤੁਹਾਡੇ ਮਨ 'ਚ ਕੋਈ ਵੀ ਸ਼ੱਕ ਹੋਵੇ, ਕੋਈ ਵੀ ਗੱਲ ਹੋਵੇ, ਦੱਸੋ। ਤਾਂ ਖਾਲਸਾ ਇੱਕ ਦੁਨੀਆ ਦੇ ਵੱਡੇ ਵੱਡੇ ਸੰਸਥਾ ਬਰਾਬਰ ਹੋ ਗਈ ਹੈ ਗੁਰੂ ਕਿਰਪਾ ਨਾਲ। ਸਾਨੂੰ ਸਾਰੇ ਦੇਖਦੇ ਉੱਤੇ ਪਾਕਿਸਤਾਨ, ਲਹਿੰਦੇ ਪੰਜਾਬ, ਪੰਜਾਬ ਦੋਨੇ ਸਾਈਡ ਪੰਜਾਬ ਸੇਵਾ ਚੱਲਦੀ ਹੈ। ਉਧਰ ਬਹੁਤ ਨੁਕਸਾਨ ਹੋਇਆ, ਇੱਧਰ ਹੋਇਆ ਉੱਥੇ ਗਰੀਬ ਗਰੀਬੀ, ਉੱਥੇ ਪਹਿਲਾਂ ਹੀ ਆਟਾ ਨਹੀਂ ਮਿਲਦਾ, ਉੱਥੇ ਖਾਣਾ ਪੀਣਾ ਲੰਗਰ ਚੱਲ ਰਿਹਾ, ਗੁਰੂ ਕਾ ਲੰਗਰ ਉੱਥੇ ਚੱਲ ਰਿਹਾ ਪਾਕਿਸਤਾਨ, ਤੁਹਾਡੀ ਕਿਰਪਾ ਨਾਲ, ਗੁਰੂ ਕਿਰਪਾ ਨਾਲ, ਤੁਹਾਡੇ ਪਿਆਰ ਦੇ ਨਾਲ। ਕਿਉਂਕਿ ਜੋ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਇਹ ਕੋਈ ਮਾੜੀ ਚੀਜ਼ ਨਹੀਂ ਗੀ। ਗੁਰੂ ਸਾਹਿਬ ਇਰਾਕ ਤੱਕ ਗਏ। ਜਦੋਂ ਅਸੀਂ ਇਰਾਕ ਸੇਵਾ ਕਰਨ ਗਏ, ਆਈਸਿਸ ਵੇਖਦੇ ਕਹਿੰਦੇ ਤੁਸੀਂ ਕੌਣ ਆ? ਜਦੋਂ ਦੱਸਿਆ ਵੀ ਸਾਡੇ ਗੁਰੂ ਸਾਹਿਬ ਇੱਥੇ ਆਏ ਸੀ ਪੰਜ ਛੇ ਸੌ ਪਹਿਲਾਂ, ਉਹ ਹੈਰਾਨ ਹੋ ਜਾਂਦੇ, ਬਿਲਕੁਲ ਹੈਰਾਨ ਹੁੰਦੇ, ਅੱਛਾ ਆਪਣੀ ਬੋਲੀ ਪੁੱਛਦੇ ਆ। ਤੇ ਗੁਰੂ ਸਾਹਿਬ ਪਹੁੰਚ ਸਕਦੇ ਉੱਥੇ। ਅਸੀਂ ਕਿਹਾ ਅਸੀਂ ਆਪਣੇ ਗੁਰੂ ਸਾਹਿਬ ਦਾ ਸੁਨੇਹਾ ਲੈ ਕੇ ਆਏ ਹਾਂ, ਤੁਸੀਂ ਇਕੱਲੇ ਨਹੀਂ ਗਏ। ਹੁਣ ਕਈ ਵਾਰ ਲੰਗਰ ਤੇ ਅਟੈਕ ਹੋਣ ਲੱਗ ਪੈਂਦੇ, ਤੁਸੀਂ ਜਾ ਕੇ ਲੰਗਰ ਆ ਲੰਗਰੀ ਬਣ ਗਏ। ਬਾਬੇ ਦੇ ਲੰਗਰੀ ਬਣਦਾ ਸਾਨੂੰ ਇੱਕ ਵੱਡਾ ਸਾਨੂੰ ਫੀਤਾ ਆ, ਅਸੀਂ ਬੜੇ ਖੁਸ਼ ਹੁੰਦੇ। ਲੰਗਰ ਇੱਕ ਟਰੱਕ ਆ ਹਜ਼ਾਰ ਦਾ, ਦੋ ਹਜ਼ਾਰ, ਤਿੰਨ ਹਜ਼ਾਰ ਡਾਲਰ ਦਾ, ਪਰ ਉਹਦੀ ਜਿਹੜੀ ਕੀਮਤ ਆ ਸੋਨੇ ਤੋਂ ਵੀ ਜ਼ਿਆਦੀ ਆ। ਕਿਉਂਕਿ ਜਦੋਂ ਕਹਿੰਦੇ ਗੁਰੂ ਸਾਹਿਬ ਲੰਗਰ ਤੁਹਾਡੇ ਲਈ ਭੇਜਿਆ, ਕੋਈ ਕੰਡੀਸ਼ਨ ਨਹੀਂ ਗੀ। ਤੁਸੀਂ ਇੰਨੇ ਦਿਲ ਜਿੱਤਦੇ ਆ, ਗਰੀਬਾਂ ਦੇ ਢਿੱਡ ਭਰਦੇ ਆ, ਤੇ ਗਰਮ ਢਿੱਡ ਗਰਮ ਜਦੋਂ ਖਾਣਾ ਖਾਈਦਾ ਤੇ ਉਹ ਤੁਹਾਡਾ ਸਾਰਾ ਕੁਝ ਚੱਲ ਜਾਂਦਾ, ਉਹ ਤੁਹਾਨੂੰ ਅਪਲਿਫਟ ਕਰਦਾ। ਉਹ ਗੁਰੂ ਦਾ ਖਾਣਾ, ਗੁਰੂ ਦਾ ਲੰਗਰ, ਸਾਡਾ ਥੋੜ੍ਹਾ ਰਵੀ ਸਿੰਘ ਥੋੜ੍ਹਾ ਲੰਗਰ ਲਾਉਂਦਾ। ਲੰਗਰ ਇੱਕ ਇੰਨੀ ਪਾਵਰਫੁਲ ਤੁਹਾਡੀ ਟੂਲ ਆ, ਇੰਨਾ ਵੱਡਾ ਕੌਂਸਲ, ਦੁਨੀਆ ਸਾਡੇ ਨਾਲ ਜੁੜਦੀ ਆ। ਅਸੀਂ ਕਹਿੰਦੇ ਕਿਉਂ ਲਾਉਂਦੇ ਆ, ਉਹ ਕਿਹਨੂੰ ਚੁੱਭਦਾ? ਤੂੰ ਤੁਹਾਨੂੰ ਇੱਥੇ ਮਾਣ ਹੈ ਜਦੋਂ ਲੰਗਰ ਕੋਈ ਆਉਂਦਾ, ਸਾਡਾ ਕੋਈ ਛਕਣ ਕੋਈ ਸਿੱਖ ਨਹੀਂ ਹੁੰਦਾ, ਪੋਲੀਟੀਸ਼ਨ ਆਊਗਾ, ਹੋਰ ਆਉਗੇ, ਖੁਸ਼ੀ ਹੁੰਦੀ ਸਾਨੂੰ। ਪਰ ਜਦੋਂ ਕੈਂਪਾਂ 'ਚ ਸ਼ਿਕਾਇਤਾਂ ਜਾ ਕੇ ਸਾਨੂੰ ਤਾਂ ਕੋਈ ਮੁਸਲਮਾਨ ਦਿਸਦਾ ਨਹੀਂਗਾ, ਨਾ ਸਾਨੂੰ ਬੱਚਾ ਕੋਈ ਮੁਸਲਮਾਨ ਦਿਸਦਾ। ਬੱਚੇ ਸਾਡੇ ਪਿੱਛੇ ਦੌੜ ਦੌੜਦੇ, ਸਾਡੇ ਹੱਥ ਫੜਦੇ, ਸਾਨੂੰ ਕਹਿੰਦੇ ਫਾਦਰ ਕ੍ਰਿਸਮਸ, ਖੇਡਦੇ ਸਾਡੇ ਨਾਲ। ਇਹਦੇ ਵਿੱਚ ਕੋਈ ਦੁੱਖ ਨਹੀਂਗਾ, ਇਹ ਐਕਚੁਅਲੀ ਸਾਡੀ ਬਹੁਤ ਵੱਡੀ ਪਾਵਰ ਹੈ।
ਪਲੀਜ਼ ਜੇ ਕੋਈ ਪੁੱਛਣਾ ਹੋਵੇ, ਥੱਲੇ ਹੋਵਾਂਗੇ, ਟਾਈਮ ਨਿਕਲ ਜਾਂਦਾ। ਤੇ ਕਮੇਟੀ ਹੋਣਾਂ ਵਿੱਚ ਬਹੁਤ ਧੰਨਵਾਦ, ਕਿਉਂਕਿ ਸਾਨੂੰ ਟਾਈਮ ਦਿੱਤਾ ਲਾਸਟ ਮਿੰਟ। ਅਸੀਂ ਬਹੁਤ ਧੰਨਵਾਦੀ ਹਾਂ ਆਪਣੀ ਟੀਮ ਦੇ, ਅਸੀਂ ਧੰਨਵਾਦੀ ਹਾਂ ਇੱਥੇ। ਤੇ ਇੱਕ ਇੱਥੇ ਸੰਸਥਾ ਤੁਹਾਡੀ ਹੈਗੀ, ਤੁਹਾਡੇ ਹੱਕ ਤੇ ਲੜਦੀ ਆ, ਉਹ- ਉਹਦਾ ਵੀ ਮੈਂ ਕਾਫੀ ਵੱਡਾ ਫੈਨ ਆ, ਜਿਹੜੀ ਵਰਲਡ ਸਿੱਖ ਆਰਗੇਨਾਈਜੇਸ਼ਨ। ਉਹ ਵੀ ਮੁੰਡੇ ਦਿਨ ਦਿਹਾੜੀ ਤੁਹਾਡੀ ਜਾਣੀ, ਜਿੱਥੇ ਤੁਸੀਂ ਮੌਂਟਰੀਅਲ ਬੈਠੇ ਆ, ਜਿਹੜੇ ਸਟੇਟ ਬੈਠੇ ਆ, ਅੱਜ ਕੱਲ੍ਹ ਕਾਫੀ ਨਸਲਵਾਦੀ ਗੱਲਾਂ ਹੋ ਰਹੀਆਂ ਆ। ਆਪਣੀ ਇੱਦਾਂ ਦੀਆਂ ਸੰਸਥਾ ਨੂੰ ਸਪੋਰਟ ਵੀ ਕਰੋ, ਹੋਰ ਵੀ ਹੈਗੀਆਂ ਕਿ ਤੁਹਾਡੇ ਤੌਰ ਤੇ ਲੀਗਲ ਤੌਰ ਤੁਹਾਡੇ ਹੱਕ ਲਈ ਲੜੇ, ਕਿ ਬਹੁਤ ਲੋੜ ਉਹਨਾਂ ਦੀ ਆ। ਜੇ ਤੁਸੀਂ ਸਾਨੂੰ ਵੀਹ ਡਾਲਰ ਲੈਣੇ, ਪੰਜ ਦਸ ਵਿੱਚੋਂ ਉਹਨੂੰ ਦੇ ਦਿਓ, ਕਿਉਂਕਿ ਸਾਡੇ ਹੱਕ ਲੜਦੇ ਪੈਸੇ ਬਹੁਤ ਲੱਗਦੇ ਲੀਗਲ ਕੇਸਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਤਾ ਪੈਨਸ਼ਨ ਉਸ ਵੇਲੇ ਤੁਸੀਂ ਗੱਲ ਸੁਣਨ ਵਾਲੀ ਆ। ਫੇਰ ਅਸੀਂ ਆ ਗਏ ਵਾਪਸ, ਬਹੁਤ ਜ਼ੋਰ ਲਾਇਆ, ਸਾਨੂੰ ਖੁਸ਼ੀ ਵੀ ਅਸੀਂ ਤਿੰਨ ਸੌ ਪਰਿਵਾਰ ਸੰਭਾਲ ਲਿਆ ਆਪਣੇ। ਫੇਰ ਆ ਗਈ ਪ੍ਰੋਬਲਮ, ਪੈਸੇ ਕਿੱਦਾਂ ਭੇਜਣੇ ਆ? ਤਿੰਨ ਸੌ ਦੇ ਤਿੰਨ ਹਜ਼ਾਰ ਰੁਪਈਆ ਤੁਸੀਂ ਕੈਲਕੂਲੇਟ ਕਰ ਲਓ, ਤਿੰਨ ਸੌ ਦੇ ਨੌ ਦਸ ਲੱਖ ਬਣ ਗਏ, ਭੇਜਣੇ ਕਿੱਦਾਂ? ਫਿਰ ਅਸੀਂ ਇੱਥੇ ਗੁਰੂ ਸਾਹਿਬ ਗੁਰੂ ਸਾਹਿਬ ਨੇ ਅਸੀਂ ਤੁਹਾਡੇ ਸਟੇਜ ਤੇ ਬੋਲਦੇ ਹਾਂ। ਫਿਰ ਅਸੀਂ ਪੈਸੇ ਭੇਜਣੇ, ਭਾਈ ਸਾਹਿਬ ਕਹਿਣਾ ਮੈਂ ਪੰਜਾਬ ਜਾਣਾ, ਤੁਸੀਂ ਕਹਿਣਾ ਪੰਜਾਬ, ਅਸੀਂ ਤੁਹਾਡੀਆਂ ਮਿਹਨਤਾਂ ਕਰਨੀਆਂ, ਤੁਸੀਂ ਇਹ ਆਪ ਹੁਣ ਲੈ ਜਾਓਗੇ, ਸਾਡੇ ਦੇ ਦੋਗੇ ਉੱਥੇ। ਦਸਾਂ ਬੰਦਿਆਂ ਨੂੰ ਪੁੱਛੋ, ਸ਼ਾਇਦ ਦੋ ਤੁਹਾਡੇ ਲੈ ਕੇ ਜਾਓਗੇ ਜੇ ਤੁਸੀਂ ਲੱਕੀ ਆ। ਸਾਰੇ ਡਰਦੇ ਸੀਗੇ, ਨਹੀਂ ਨਹੀਂ ਸਾਡੇ ਕੋਲ ਇੱਦਾਂ, ਅਸੀਂ ਆਪਣੇ ਪੈਸੇ ਲੈ ਕੇ ਚੱਲਦੇ ਹਾਂ। ਕਈ ਵਾਰੀ ਗੱਲਾਂ ਕਰਦੇ ਵੀ ਤੁਹਾਡੀਆਂ ਪੈਨਸ਼ਨਾਂ ਲੇਟ ਹੋਈਆਂ ਉਸ ਵੇਲੇ, ਸਾਡੇ ਖਿਲਾਫ ਪੋਸਟ ਪਾਉਣ ਲੱਗ ਪਏ, ਜਿਹਨੇ ਕੁਛ ਕਰਨਾ ਨਹੀਂਗਾ, ਤੁਹਾਡੀਆਂ ਤਿੰਨ ਮਹੀਨੇ ਪੈਨਸ਼ਨਾਂ ਲੇਟ ਹੋ ਗਈਆਂ। ਅਸੀਂ ਹੱਥ ਨਹੀਂ ਛੱਡਿਆ ਉਹਨਾਂ ਦਾ, ਪੰਦਰਾਂ ਸਾਲ ਹੋ ਗਏ ਪਰਿਵਾਰ ਹੱਥ ਤੱਕ ਉਹ ਫੜਿਓ ਹੁਣ, ਕਿਉਂਕਿ ਫਿਰ ਦੋ ਹਜ਼ਾਰ ਚੌਦਾਂ ਵਿੱਚ ਪੰਦਰਾਂ ਵਿੱਚ ਸਾਡੇ ਖਾਲਸਾ ਈਮੇਲ ਚੱਲਣ ਪਈਆਂ ਪੈਨਸ਼ਨਾਂ ਸਿੱਧੀਆਂ ਬੈਂਕ ਨੂੰ। ਉਹ ਜਿਹੜੇ ਦੋ ਤਿੰਨ ਸਾਲ ਸੀਗੇ ਉਹ ਬਹੁਤ ਔਖੇ ਸੀਗੇ। ਤੁਹਾਨੂੰ ਜੇ ਤੁਹਾਨੂੰ ਚੁਰਾਸੀ ਵਾਲੇ ਨੂੰ ਪਤਾ, ਤੁਹਾਨੂੰ ਪਤਾ ਕਿੰਨਾ ਔਖਾ ਉੱਥੇ ਪੈਸਾ ਭੇਜਣਾ, ਹਰ ਲੋਕ ਡਰਦਾ ਮੈਨੂੰ ਕੁਛ ਹੋ ਜਾਊਗਾ। ਇੱਕ ਹੋਰ ਕੇਸ ਹੋਇਆ ਸੀਗਾ, ਬਹੁਤ ਹੀ ਬਲਾਤਕਾਰ ਜਿਹੜੇ ਸਾਡੇ ਖਿਲਾਫ ਆ, ਭਾਈ ਨਿਸ਼ਾਨ ਸਿੰਘ ਪੂਨੀਆ, ਭਾਈ ਦਾਰਾ ਸਿੰਘ ਦੇ ਮੁੰਡੇ। ਮੈਂ ਸਟੇਜ ਤੇ ਕਹਿ ਰਿਹਾ ਕਿ ਗੱਲ ਸਿੱਧੀ, ਉਹਨੇ ਰਾਤੀ ਸਾਰੀ ਗੱਲ ਤੇ ਖਾਲਸਾ ਨੇ ਸਾਡੀ ਪੈਨਸ਼ਨ ਰੋਕ ਦਿੱਤੀ। ਜਿਹੜੇ ਸਾਡੇ ਖਿਲਾਫ ਆ ਬਸ ਇੰਨਾ ਬੋਲਣ ਲੱਗ ਪਏ, ਲਓ ਜੀ ਕਰਦੇ ਕੀ ਆ, ਰਵੀ ਸਿੰਘ ਆਪਣੀ ਇਹ ਕਾਰ ਚਲਾਉਂਦੇ, ਉਹ ਕਰਦੇ, ਉਹ ਕਰਦੇ। ਪਰ ਗੱਲ ਜਿਹੜੀ ਅਸਲੀ ਆ ਅਸੀਂ ਕੀਤੀ ਨਹੀਂ। ਕਿੰਨੇ ਸਾਲ ਹੋ ਗਏ? ਫਿਰ ਦਸ ਸਾਲ ਹੋ ਗਏ ਕੀਤੀ ਨੂੰ। ਕਿਉਂ ਨਹੀਂ ਕੀਤੀ ਅਸੀਂ? ਕਿਉਂਕਿ ਅਸੀਂ ਸ਼ਹੀਦ ਪਰਿਵਾਰਾਂ ਜੋ ਮਰਜ਼ੀ, ਸਾਡੇ ਇੱਦਾਂ ਦੇ ਚਾਰ ਪੰਜ ਕੇਸ ਹੋਰ ਆਏ ਵੱਡੇ ਪਰਿਵਾਰਾਂ ਦੇ, ਅਸੀਂ ਗੱਲ ਕਰਨੀ ਨਹੀਂ ਨਾ ਕੀਤੀ, ਪਰ ਇੱਕ ਇਹ ਗੱਲ ਕੀਤੀ ਹੈ ਕਿਉਂਕਿ ਉਹਨਾਂ ਨੂੰ ਇਹ ਚਿਕਨ ਦਿੱਤਾ। ਸਾਡੀ ਸਾਡੇ ਉਹ ਸਰਕਾਰ ਦੇ ਪਰਿਵਾਰ ਹੈ। ਭਾਈ ਨਿਸ਼ਾਨ ਸਿੰਘ ਨੇ ਕਹਿ ਦਿੱਤਾ ਕਿ ਸਾਡੀ ਪੈਨਸ਼ਨ ਰੋਕੀ। ਇੱਕ ਸਾਡੇ ਭਾਈ ਸਾਹਿਬ ਆ ਸਾਡੇ ਯੂਕੇ ਦੇ, ਬਹੁਤ ਹੀ ਨਿਮਰਤਾ ਵਾਲੇ ਸਿਆਣੇ ਬੰਦੇ। ਜਦੋਂ ਪੈਨਸ਼ਨ ਉਹਨਾਂ ਉੱਪਰ ਕੇਸ ਪੈ ਗਿਆ ਸੀਗਾ, ਕੋਈ ਪੋਸਟਰ ਇਹਦਾ ਕੋਈ ਲਾਉਂਦੇ ਸੀਗੇ, ਸਾਡੀਆਂ ਢਾਈ ਸੌ ਪੈਨਸ਼ਨਾਂ ਚੱਲਦੀਆਂ ਸੀ ਉਸ ਵੇਲੇ। ਮੁੰਡਾ ਕਹਿੰਦਾ ਕੀ ਕਰੀਏ? ਮੈਂ ਕੋਈ ਪੈਨਸ਼ਨ ਜਿਹੜੀ ਬੈਂਕ ਤੋਂ ਰੋਕ ਲਓ ਇੱਕਦਮ, ਹੋਰ ਨਾ ਕੋਈ ਬਾਕੀ ਢਾਈ ਸੌ ਬੰਦ ਹੋ ਜਾਣ, ਮੈਂ ਆਪਣੀ ਪਰਸਨਲੀ ਕਹਿਣ ਕਿੰਨਾ ਮੈਂ ਪੈਸੇ ਮਿਲ ਜੂਗੇ। ਤੇ ਸਾਡੇ ਲੈਸਟਰ ਸਿੰਘ ਰਹਿੰਦੇ ਹੁਣ ਪੰਜਾਬ ਗਏ ਹੋ। ਮੈਂ ਕਿਹਾ ਭਾਈ ਸਾਹਿਬ ਤੁਸੀਂ ਕਹਿੰਦੇ ਨਾ ਦੱਸੋ ਕੀ ਕਰਨਾ, ਤੁਸੀਂ ਦਸ ਹਜ਼ਾਰ ਰੁਪਈਆ ਹਰ ਤਿੰਨ ਮਹੀਨੇ ਦੇਣਾ ਮਾਤਾ ਜੀ ਨੂੰ।
ਸੱਤ ਵਚਨ ਸਾਡੇ ਕੋਲ ਸਾਰਾ ਪ੍ਰੂਫ ਵੀ ਆ। ਉਹ ਸਿੰਘ ਸਾਹਿਬ ਚੜ੍ਹਦੀ ਕਲਾ ਸਿੰਘ ਆ, ਅਸੀਂ ਫੜਾ ਦਿੱਤੇ। ਉਹ ਤਾਂ ਵੀ ਸਟੇਜ ਤੇ ਆ ਕੇ ਸਾਰੇ ਪਾਸੇ ਪਾਤੀ ਖਾਪੇ, ਸਾਡੇ ਪੈਸੇ ਰੋਕ ਲਓ, ਇਹ ਠੱਗ ਆ, ਇਹ ਆ। ਮਾਤਾ ਜੀ ਨੂੰ ਪੈਨਸ਼ਨ, ਬੱਚੇ ਪੜ੍ਹਾਏ ਉਹਨਾਂ ਦੇ, ਸਾਰਾ ਕੁਝ ਕੀਤਾ। ਸੋ ਸਾਨੂੰ ਕਦੇ ਸੁਣਨੀਆਂ ਪੈਂਦੀਆਂ, ਪਰ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਸਾਡੇ ਕੋਲ ਕੋਈ ਲਕੋਵਾ ਨਹੀਂ ਆ। ਸਾਨੂੰ ਤੁਸੀਂ ਪਰਸਨਲੀ ਪੁੱਛੋ ਆ ਕੇ ਵੀ ਕੀ ਹੋ ਰਿਹਾ, ਅਸੀਂ ਤੁਹਾਨੂੰ ਦੱਸਾਂਗੇ। ਕਿਉਂਕਿ ਕਈ ਗੱਲਾਂ ਪੰਜਾਬ ਦੀਆਂ ਅਸੀਂ ਆਪ ਦੇਖੀਆਂ, ਜਿਹੜੇ ਬੰਦੇ ਆਪ ਸੇਵਾ ਕਰਦੇ ਉਹ ਦਿਲ ਟੁੱਟ ਜਾਂਦਾ। ਸਾਡੇ ਲਈ ਪੰਜਾਬ ਕਰਨਾ, ਕੰਮ ਕਰਨਾ ਬਹੁਤ ਔਖਾ ਹੈ। ਦੁਨੀਆ 'ਚ ਕਰੋ, ਨੋ ਪ੍ਰੋਬਲਮ, ਕਿਉਂਕਿ ਬਹੁਤ ਸਾਹਮਣਾ ਕਰਨਾ ਪੈਂਦਾ ਹਰ ਚੀਜ਼ ਦਾ। ਹੁਣ ਦੋ ਹਜ਼ਾਰ ਉੱਨੀ 'ਚ, ਦੋ ਹਜ਼ਾਰ ਤੇਈ ਦੇ ਵਿੱਚ ਖਰਚਾ ਚੱਲੀ ਜਾਂਦੇ ਦੋ ਦੋ ਸਾਲ ਪ੍ਰੋਜੈਕਟ, ਮੁੜ ਕੇ ਫੇਰ ਆ ਗਿਆ ਪਾਣੀ। ਹਾਲੇ ਤੱਕ ਦੂਜਾ ਨਹੀਂ ਪ੍ਰੋਜੈਕਟ ਸ਼ੁਰੂ ਹੋਇਆ, ਅਹ ਖਤਮ ਹੋਇਆ। ਸੋ ਪਿਛਲੇ ਸਾਡਾ ਉੱਥੇ ਹੁਣ ਇੱਕ ਹੈਲਥ ਸੈਂਟਰ ਚੱਲਦਾ ਪਟਿਆਲੇ, ਸਾਡੀ ਕਲੀਨਿਕ ਚੱਲਦੀ ਆ ਇੱਥੇ ਡਾਇਲਿਸਿਸ ਦੀ ਫਤਿਹਗੜ੍ਹ ਚੂੜੀਆਂ, ਸਾਡਾ ਸਕੂਲ ਚੱਲਦਾ, ਅਸੀਂ ਪੰਜ ਸੌ ਬੱਚੇ ਪੜ੍ਹਾ ਰਹੇ ਹਾਂ। ਅਸੀਂ ਉੱਥੇ ਜਿਹੜੇ ਭਾਈ ਹਾਈ ਲੈਵਲ ਤੇ C B C, I think C B C, U U P S, U P S C ਦੇ ਐਗਜ਼ਾਮ ਜਿਹੜੇ ਪੜ੍ਹਾਈ ਦੇ ਗਰੀਬ ਬੱਚਿਆਂ ਨੂੰ, ਉਹ ਪੜ੍ਹ ਲੈਣ। ਉਹਦਾ ਖਰਚਾ ਲੱਖਾਂ ਦੇ ਖਰਚ ਰਿਹਾ ਆਪਣੇ ਸਿੱਖਾਂ ਦੇ ਵੀ ਭਈ ਤੁਸੀਂ ਕੁਝ ਪੜ੍ਹੋ ਤੇ ਬਣੋ, ਅਫਸਰ ਬਣੋ। ਬਹੁਤ ਵੱਡੇ ਪ੍ਰੋਜੈਕਟ ਚੱਲਦੇ ਆ। ਸਾਡਾ ਹਰ ਵਾਰੀ ਖਿਆਲ ਪੰਜਾਬ ਹੀ ਰਹਿੰਦਾ, ਸਾਡਾ ਮੋਸਟ ਦਾ ਟਾਈਮ ਪੰਜਾਬ। ਦੁਨੀਆ ਸੇਵਾ ਚੱਲਦੀ ਆ। ਹੁਣ ਜੋ ਟਰਕੀ ਦਾ ਪ੍ਰਧਾਨ ਹੈ, ਉਹਦਾ ਰੈਪਰੈਜ਼ੈਂਟ ਸਾਨੂੰ ਜਾਣਦਾ। ਟਰਕੀ ਦਾ ਜਿਹੜਾ ਉਹਦਾ ਉਹਦਾ ਏਰੀਆ, ਡਾਇਰੈਕਟ ਏਰੀਆ, ਉਹਨੂੰ ਸਾਨੂੰ ਜਾਣਦਾ। ਕੁਰਦਿਸਤਾਨ ਦੇ ਕੁਰਦਿਸ਼ ਪ੍ਰਾਈਮ ਮਿਨਿਸਟਰ, ਉਹ ਸਾਨੂੰ ਜਾਣਦੇ ਆ। ਅਫਰੀਕਾ ਸਾਨੂੰ ਜਾਣਦੇ ਆ। ਅਸੀਂ ਜਾ ਕੇ ਦਿਖਾਵਾ ਨਹੀਂ ਕੀਤਾ। ਜੇ ਤੁਸੀਂ ਕਹਿੰਦੇ ਭਾਈ ਸਿੱਖ ਨੂੰ ਪਛਾਣੋਗੇ, ਉਹ ਹੋ ਰਹੀ ਆ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ ਆਪਣੀ ਕਮੇਟੀ ਵੱਲੋਂ, ਸਾਡਾ ਭੇਜੋ ਸਿੰਘ ਜਾਂ ਸਿੰਘ ਨਹੀਂ ਹੋਵੇ ਉੱਥੇ, ਦੱਸੀਏ ਤੁਹਾਨੂੰ ਅਸੀਂ ਕੀ ਕਰਦੇ ਬਿਆਨ ਜਾ ਕੇ ਦੱਸੋ ਸਿੱਖਾਂ ਦਾ ਕੀ ਕੀ ਸੋਚਦੇ। ਅੱਜ ਹੀ ਅਸੀਂ ਡਿਨਰ ਤੋਂ ਆਏ ਹਾਂ ਸਾਡੇ ਵੋਲੰਟੀਅਰ ਨਾਲ, ਦਸ ਪੰਦਰਾਂ ਇੱਥੇ ਬੈਠੇ ਆ। ਉੱਥੇ ਹੇਤੀ ਵਿੱਚ ਸਾਡੀ ਹੈਲਪ ਕਰ ਲਈ ਦੋ ਹਜ਼ਾਰ ਦਸ ਤੋਂ ਬਹੁਤ ਸੇਵਾ ਚੱਲੀ। ਉਹ ਬੰਦਾ ਉੱਥੇ ਮਾਰਕਸਨ ਸੀ, ਇੱਥੇ ਆ ਗਿਆ, ਤੁਹਾਡੇ ਸਵੇਰ ਰਹਿੰਦਾ ਉਹ, ਤੇ ਸਾਰਿਆਂ ਨੂੰ ਮਿਲਿਆ। ਉਹ ਆ ਕੇ ਪਤਾ ਕਹਿੰਦਾ ਉਹਨੂੰ, ਜਦੋਂ ਉਹਨੂੰ ਸਰਪ੍ਰਾਈਜ਼ ਕੀਤੀ, ਮੈਂ ਇੱਥੇ ਮਿਲਿਆ ਨਹੀਂ ਅੱਠ ਸਾਲ। ਉਹ ਪਹਿਲਾਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਫਿਰ ਪਤਾ ਕਹਿੰਦਾ ਨਿਆਣੇ ਨੂੰ ਇੱਥੇ, ਕਹਿੰਦਾ ਮੇਰੇ ਕੋਲ ਤਿੰਨ ਮੁੰਡੇ ਆ, ਸਾਰਿਆਂ ਦਾ ਮਿਲਣਾ ਮੈਂ ਸਿੰਘ ਰੱਖਿਆ, ਮੈਂ ਤੁਹਾਨੂੰ ਸਿੰਘਾਂ ਨੂੰ ਬਹੁਤ ਪਸੰਦ ਕਰਦਾ। ਉੱਥੇ ਤਿੰਨ ਬੱਚੇ ਚੌਦਾਂ, ਬਾਰਾਂ ਸਾਲ ਦੇ, ਨੌਂ ਸਾਲ ਦੇ। ਸੋ ਇਹ ਜਿਹੜਾ ਸਿਸਟਮ ਹੈ, ਅਸੀਂ ਦੋ ਤਿੰਨ ਸਾਲ ਦੇਖੇ ਜਿੱਥੇ ਸਕੂਲਾਂ ਦੀ ਲੋੜ ਆ, ਖਰਚਾ ਵੀ ਆਉਣਾ, ਪਰ ਖਰਚੇ ਦੀ ਪ੍ਰੋਬਲਮ ਨਹੀਂ। ਅਸੀਂ ਤੁਹਾਡੇ ਕੋਲ ਪੈਸੇ ਮੰਗਣੇ ਆ ਖਰਚੇ ਦੇ। ਬਹੁਤ ਸੰਗਤ ਦਿਆਲੂ ਆ। ਦੋ ਹਜ਼ਾਰ ਉੱਨੀ ਦੇ ਵਿੱਚ ਖਾਲਸਾ ਨੇ ਐਲਾਨ ਕਰਤਾ ਉਸ ਵੇਲੇ ਵੀ ਸਾਡਾ ਦੋ ਪੁਆਇੰਟ ਚਾਰ ਜਾਂ ਦੋ ਪੁਆਇੰਟ ਦੋ ਮਿਲੀਅਨ ਇਹਦਾ ਇਕੱਠਾ ਹੋਇਆ। ਅਸੀਂ ਹਰ ਇੱਕ ਸੰਸਥਾ ਨੂੰ ਕਹਿੰਦੇ ਦੱਸੋ ਕਿੰਨਾ ਇਕੱਠਾ ਹੋਇਆ। ਹੁਣ ਵੀ ਜਿਹੜਾ ਇਕੱਠਾ ਪੈਸਾ ਹੋ ਰਿਹਾ, ਅਸੀਂ ਸਾਈਡ ਤੇ ਰੱਖਿਆ। ਹੁਣ ਵੀ ਤੁਹਾਨੂੰ ਅਸੀਂ ਮੇਰਾ ਅਗਲੇ ਪਿਛਲੇ ਹਫ਼ਤੇ ਜਾਣਾ ਸੀ ਇਸ ਵਾਰ, ਪਰ ਸਾਡਾ ਇਕੱਠਾ ਨਹੀਂ ਹੋ ਸਕਿਆ। ਹੁਣ ਇਸ ਹਫ਼ਤੇ ਦੇਵਾਂਗੇ, ਆਉਣ ਵਾਲੇ ਹਫ਼ਤੇ, ਫਿਰ ਅਮਰੀਕਾ, ਕੈਨੇਡਾ, ਯੂਕੇ, ਆਸਟ੍ਰੇਲੀਆ ਇੰਨਾ ਪੈਸਾ ਇਕੱਠਾ ਹੋਇਆ, ਉਹ ਅਸੀਂ ਤੁਹਾਨੂੰ ਦੱਸਾਂਗੇ ਇੰਨੇ ਸਾਡੇ ਮਿਲੀਅਨ ਹੋ ਗਏ। ਅਸੀਂ ਹਰ ਇੱਕ ਸੰਸਥਾ ਨੂੰ ਕਹਿੰਦੇ ਤੁਸੀਂ ਦੱਸੋ ਕਿੰਨੇ, ਕਿਉਂਕਿ ਉਹ ਪੈਸੇ ਇਕੱਠੇ ਗਏ ਆ ਉਹ ਤੁਹਾਡੇ ਇਲਾਕਿਆਂ ਦੇ ਜਿੱਥੇ ਹੜ੍ਹ ਆਏ ਆ ਉੱਥੇ ਖਰਚਣੇ ਚਾਹੀਦੇ। ਬਿਲਕੁਲ ਜਿੱਦਾਂ ਭਾਈ ਸਾਹਿਬ ਨੇ ਸਟੇਜ ਤੇ ਪਹਿਲਾਂ ਕਿਹਾ, ਸਾਰੀ ਦੁਨੀਆ ਸੇਵਾ ਚੱਲਦੀ ਆ, ਉਹ ਦੁਨੀਆ ਦਾ ਤਜਰਬਾ ਅੱਜ ਪੰਜਾਬ ਨੂੰ ਉਹਦਾ ਫਾਇਦਾ ਹੋਊਗਾ ਪੰਜਾਬ ਨੂੰ ਕਿ ਕੀ ਕਰਨਾ। ਸੋ ਇੱਕ ਪਾਸੇ ਸਕੂਲਾਂ ਦਾ ਤੇ ਪਸ਼ੂਆਂ ਦਾ ਥਾਂ ਬਣ ਜੂਗਾ ਇਵੈਕੂਏਸ਼ਨ ਦਾ, ਉਹ ਸਾਰਾ ਬਣ ਜੂਗਾ। ਉਹ ਵੀ ਸਿਵਲ ਇੰਜੀਨੀਅਰਿੰਗ ਦਾ ਪ੍ਰੋਜੈਕਟ ਹੋਊਗਾ ਜਿੱਥੇ ਨੀਹਾਂ ਬਹੁਤ ਡੂੰਘੀਆਂ ਹੋ ਗਈਆਂ, ਉਹ ਵੀ ਸਾਨੂੰ ਗਾਰੰਟੀ ਹੋਗੀ ਵੱਡੀ ਕੰਪਨੀਆਂ ਦੀ, ਕਰੋੜ ਲੱਗ ਜੂਗਾ ਪਰ ਸਾਨੂੰ ਪਤਾ ਮਜ਼ਬੂਤ ਹੋਊਗਾ। ਸੋ ਇਹਦੇ ਵਿੱਚ ਇੱਕ ਇੱਕ ਮਾਡਲ ਡਿਫਰੈਂਟ ਵੀ ਪੰਜਾਬ ਦਾ ਨਕਸ਼ਾ ਬਦਲ ਗਿਆ। ਇਹਦੇ ਵਿੱਚ ਅਸੀਂ ਇਵੈਕੂਏਸ਼ਨ ਸੈਂਟਰ ਬਣਾ ਦਿੱਤਾ। ਤੇ ਦੂਜੇ ਪਾਸੇ ਹੁਣ ਜਿਹੜੇ ਘਰ ਅਸੀਂ ਬਣਾਵਾਂਗੇ, ਕਹਿ ਲਓ ਕਿ ਗੁਰਦਾਸਪੁਰ ਜਾਂ ਬਾਬਾ ਸੌਰੀ ਡੇਰਾ ਬਾਬਾ ਨਾਨਕ ਜਾਂ ਕਿੱਥੇ ਵੀ ਸਾਨੂੰ ਘਰ ਬਣਾਉਣੇ ਪਏ, ਉਹ ਘਰ ਦੀਆਂ ਜੋ ਬਣਾਵਾਂਗੇ ਨਵੀਆਂ ਜਿਹੜੀਆਂ ਨੀਹਾਂ ਹੋ ਗਈਆਂ ਉਹ ਡਬਲ ਸਟਰੈਂਥ ਹੋ ਗਈਆਂ, ਜਿਹੜੀਆਂ ਕੰਧਾਂ ਹੋ ਗਈਆਂ ਉਹ ਡਬਲ ਸਟਰੈਂਥ ਹੋ ਗਈਆਂ। ਜਦੋਂ ਅਸੀਂ ਬੰਗਲਾਦੇਸ਼ ਕੰਮ ਕੀਤਾ ਦੋ ਹਜ਼ਾਰ ਅੱਠ ਦੇ ਵਿੱਚ, ਉੱਥੇ ਜਦੋਂ ਵਿਚਾਰੇ ਘਰ ਦੇ ਉੱਪਰ ਖੜੇ ਹੋਏ ਛੱਤ ਦੇ ਵਿੱਚ, ਛੱਤ ਬਹੁਤ ਭਾਰੀ, ਇੱਟਾਂ ਸਿੰਗਲ ਇੱਟ ਦੀ ਕੰਧ ਸੀ, ਉਹ ਡਿੱਗ ਪਿਆ ਸਾਰਾ ਪਰਿਵਾਰ, ਉਹ ਉੱਥੇ ਡੁੱਬ ਗਿਆ ਸੀ। ਹੁਣ ਜਿੱਦਾਂ ਤੁਸੀਂ ਘਰ ਬਣਾਓ ਪੱਕੇ ਬਣਾਓ, ਜਦੋਂ ਤੁਹਾਨੂੰ ਪਤਾ ਤੁਸੀਂ ਲੋਕ ਦੇਖਦੇ ਸੰਗਤ ਕਈ ਵਾਰੀ ਛੇ ਸੱਤ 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 ਫੁੱਟ ਤੋਂ ਪਾਣੀ ਆਉਂਦਾ, ਉਹ ਵੀ ਘਰ ਉੱਪਰ ਚੜ੍ਹ ਜਾਂਦੇ ਆ। ਤੇ ਉਹ ਵੀ ਜਿਹੜੇ ਘਰ ਨਵੇਂ ਬਣਾਏ ਜਾਣ, ਜੇ ਗੌਰਮੈਂਟ ਰੈਗੂਲੇਸ਼ਨ ਪਾਸ ਕਰੂਗੀ ਵਧੀਆ, ਉੱਥੇ ਕਰਪਸ਼ਨ ਬਹੁਤ ਆ। ਅਸੀਂ ਸੁਜੈਸਟ ਕਰ ਸਕਦੇ ਹਾਂ ਗੌਰਮੈਂਟ ਨੂੰ ਹਰ ਨਵਾਂ ਘਰ ਬਣੇ ਉਹਦੀ ਨੀਂਹ ਜਿੱਥੇ ਵੀ ਪਾਣੀ ਦਾ ਹੈਗਾ ਕੋਈ ਵੀ ਖਤਰਾ ਹੋਵੇ, ਫਲੱਡ ਜ਼ੋਨ ਨੂੰ ਕਹਿੰਦੇ ਆ, ਉਹਦੇ ਵਿੱਚ ਸਿਸਟਮ ਚੇਂਜ ਕਰੋ ਬਣਾਉਣ ਦਾ ਬਿਲਡਿੰਗ ਦਾ, ਰੈਗੂਲੇਸ਼ਨ ਲੈ ਕੇ ਆਓ, ਚੈੱਕ ਕਰਾਓ। ਹੁਣ ਜਦੋਂ ਖਾਲਸਾ ਘਰ ਬਣਾਉਣੀ ਪੰਜਾਬ 'ਚ ਆਮ ਤੌਰ ਤੇ ਗ੍ਰੰਥੀ ਸਿੰਘਾਂ ਦੀ, ਸ਼ਹੀਦ ਪਰਿਵਾਰਾਂ ਦੀ, ਅਸੀਂ ਇੱਕ ਠੇਕਾ ਦਿੰਦੇ ਬਿਲਡਰ ਨੂੰ, ਉਹਦਾ ਪੰਜ ਸਾਲ ਦਾ ਰੈਕੋਰਡ ਚੈੱਕ ਕਰਦੇ, ਫਿਰ ਸਰਵੇਅਰ ਹੁੰਦਾ, ਉਹ ਜਿਹੜਾ ਸਰਵੇਅਰ ਆ ਉਹਦੀ ਡਿਊਟੀ ਦਸ ਸਾਲ ਦੀ ਗਾਰੰਟੀ ਉਹ ਸਰਵੇਅਰ ਦਿੰਦਾ ਸਾਨੂੰ। ਇਹ ਸੰਗਤ ਨੂੰ ਪਤਾ ਨਹੀਂਗਾ। ਪਹਿਲਾਂ ਪੇਮੈਂਟ ਦੇਣੀ, ਉਹਨੇ ਸਾਰਾ ਚੈੱਕ ਕਰਨਾ, ਜਦੋਂ ਤੀਜੀ ਲਾਸਟ ਪੇਮੈਂਟ ਆ ਉਹ ਸਰਵੇਅਰ ਦੀ ਜ਼ਿੰਮੇਵਾਰੀ ਆ ਕਿ ਹਰ ਚੀਜ਼ ਠੀਕ ਆ। ਉੱਥੇ ਬਿਲਡਰ ਕਹਿੰਦਾ ਆ ਵੀ ਕਰਾਓ, ਫਿਰ ਉਹਨੇ ਪਾਸ ਕਰਾਉਣਾ ਤੇ ਦਸ ਸਾਲ ਸਾਡੀ ਗਾਰੰਟੀ ਉਹਦੀ ਹੁੰਦੀ ਆ, ਜਿੱਦਾਂ ਆਮ ਯੂਕੇ 'ਚ ਹੁੰਦੀ ਆ। ਇਹ ਹੁਣ ਹੜ੍ਹ ਦੇ ਵਿੱਚ ਇਹ ਕਰਨਾ ਪੈਣਾ। ਹੁਣ ਕਈ ਥਾਂ ਤੇ ਲੋਕਾਂ ਨੇ ਗੋਭੀ ਬੀਜੀ ਆ, ਬੀਜੀ ਉੱਧਰ ਉਹ ਵੀ ਖਰਾਬ, ਉਹਦੀ ਅੱਜ ਗੱਲ ਚੱਲਦੀ ਸੀ। ਭਾਈ ਕਰਨ ਹੁਣ ਇੱਥੇ ਮੂਹਰੇ ਬੈਠੇ ਵੀ ਦੋ ਹਫ਼ਤੇ ਸਰਵਿਸ ਤੇ ਜਾ ਕੇ ਚੱਲ ਖਾਣ ਟਾਈਮ ਕੱਢ ਕੇ ਅੱਜ ਵੀ ਗੱਲ ਹੋਈ। ਕਮਾਦ ਆ ਉਹ ਵੀ ਖਰਾਬ, ਪੱਖੇ ਲਾਏ ਉਹ ਪਾਣੀ ਕੱਢਣ ਨੂੰ। ਅਸੀਂ ਖਾਲਸਾ ਵੱਲੋਂ ਜਿਹੜਾ ਇਲਾਕਾ ਅਸੀਂ ਸੰਭਾਲਾਂਗੇ, ਇਹ ਇਹਦਾ ਮਤਲਬ ਕਿ ਉਹੀ ਸੰਭਾਲਾਂਗੇ, ਜਿੱਥੇ ਲੋੜ ਉੱਥੇ ਪਹੁੰਚਾਂਗੇ। ਤੇ ਤੁਸੀਂ ਬਹੁਤ ਜ਼ਿਆਦਾ ਕੋਈ ਪੈਸੇ ਦੀ ਘਾਟ ਨਹੀਂ ਹੈਗੀ ਸਾਡੀ ਕੌਮ ਦੇ ਵਿੱਚ ਤੇ ਨਾ ਕਦੀ ਰਹੀ ਆ, ਉਹ ਬਸ ਵਰਤਣ ਦੀ ਹੁੰਦੀ ਆ। ਮੇਰੀ ਵੀ ਇਹੀ ਤੁਹਾਡੀ ਬੇਨਤੀ ਆ, ਕੋਈ ਵੀ ਸੰਸਥਾ ਆਉਂਦੀ ਆ ਉਹਨੂੰ ਦੱਸੋ ਅਸੀਂ ਅਕਾਊਂਟੈਂਟ ਇੰਡੀਆ ਦੇ ਟੌਪ ਲੈ ਆਵਾਂਗੇ, ਸਾਨੂੰ ਸਾਡੀ ਕਾਰਵਾਈ ਕਰੇ, ਹਰ ਦੀ ਕਾਰਵਾਈ ਕਰੇ ਤੇ ਟੋਟਲ ਫੰਡ ਕਿੰਨਾ ਹੋਇਆ। ਕਿਉਂਕਿ ਜਦੋਂ ਦੋ ਵਾਰੀ ਹੜ੍ਹ ਦੋ ਵਾਰੀ ਹੜ੍ਹ ਪਿਛਲੇ ਵਾਰੀ ਆਏ ਆ, ਜਦੋਂ ਪਾਣੀ ਚੱਲ ਗਿਆ ਤੇ ਜਦੋਂ ਕੈਮਰੇ ਚੱਲ ਗਏ, ਨੱਬੇ ਪਰਸੈਂਟ ਜਥੇਬੰਦੀਆਂ ਮੈਨੂੰ ਆਪ ਪਤਾ ਕੌਣ ਆ, ਸਾਡੇ ਮੀਡੀਆ ਵੀ ਉੱਥੇ ਸੀਗੇ, ਇੰਗਲੈਂਡ ਤੋਂ ਹੋਰ ਵੀ ਸੀਗੇ, ਉਹ ਵੀ ਚੱਲ ਗਏ। ਪਿੱਛੇ ਜਿਹੜਾ ਬੋਰਡ ਕੰਮ ਕਹਿੰਦੇ ਆ, ਖੇਤੀ ਸਾਫ, ਖੇਤਾਂ ਸੇ ਖੇਤ ਸਾਫ ਕਰਨੇ, ਘਰ ਬਣਾਉਣੇ, ਉਹਦਾ ਕੋਈ ਪੁੱਛਦਾ ਨਹੀਂ ਮਗਰੋਂ, ਨਾ ਤੁਸੀਂ ਪੁੱਛਦੇ ਆ ਨਾ ਗੁਰਦੁਆਰੇ ਪ੍ਰਬੰਧਕ ਕਮੇਟੀ। ਸਾਨੂੰ ਜੇ ਚੱਕ ਦਿੱਤਾ, ਜੇ ਸਾਨੂੰ ਚੈੱਕ ਦਿੱਤੇ ਪੈਸੇ, ਸਾਨੂੰ ਪੁੱਛੋ ਕਿ ਤੁਹਾਡਾ ਪ੍ਰੋਗਰਾਮ ਕਿੱਥੇ ਚੱਲ ਰਿਹਾ, ਕੀ ਹੈ, ਦੱਸੋ, ਆਪਣੇ ਰਸੀਦਾਂ ਦਿਖਾਓ। ਜਿਹੜੀ ਜੇ ਕੇ ਰੌਲਿੰਗ ਆ ਲੇਡੀ ਜਿਹਨੇ ਹੈਰੀ ਪੋਟਰ ਲਿਖਿਆ, ਬਹੁਤ ਪ੍ਰਸਿੱਧ ਜਿਹੜੀ ਆ ਗੋਰੀ, ਉਹਨੇ ਸਾਨੂੰ ਪੰਜ ਲੱਖ ਪਾਉਂਡ ਦਿੱਤਾ ਸੀਗਾ ਕੋਵਿਡ ਵਿੱਚ। ਉਹਨੂੰ ਪਤਾ ਵੀ ਖਾਲਸਾ ਦੀ ਅਕਾਊਂਟ ਆ, ਟ੍ਰਾਂਸਪੇਰੈਂਸੀ ਸਾਡੀ ਚੈਰਿਟੀ ਕਮਿਸ਼ਨ ਬਹੁਤ ਵਧੀਆ ਆ। ਉਹ ਪੰਜ ਲੱਖ ਦਿੱਤਾ, ਉਹਨੇ ਸਾਨੂੰ ਪੰਜ ਛੇ ਮਹੀਨੇ ਰਿਪੋਰਟ ਦਿੱਤੀ, ਹਰ ਰਸੀਦ ਦਿੱਤੀ, ਉਹਨੂੰ ਇਨਵਾਈਟ ਕੀਤਾ ਉਹਦੇ ਬੰਦਿਆਂ ਨੂੰ, ਆ ਕੇ ਦੇਖੋ ਟਰਸਟ ਨੂੰ ਅਸੀਂ ਕੀ ਕਰਦੇ ਹਾਂ। ਟਰਸਟ ਸਾਡੀ ਦੁਨੀਆ ਵਿੱਚ ਬਹੁਤ ਬਣਿਆ ਤੁਹਾਡੇ ਕਰਕੇ। ਸਾਡੇ ਆਪ ਪਰਿਵਾਰਾਂ ਵਿੱਚ ਸਾਨੂੰ ਪਤਾ ਚੁਰਾਸੀ ਵਿੱਚ ਕੀ ਹੋਇਆ, ਸਾਨੂੰ ਆਪ ਵੀ ਪਤਾ ਕਿ ਸਾਡੀ ਰਿਪੋਰਟਿੰਗ ਅਕਾਊਂਟੇਬਿਲਟੀ ਕਿੱਦਾਂ ਇੰਪਰੂਵ ਕਰੀਏ। ਨਹੀਂ ਤਾਂ ਅਸੀਂ ਚਾਲੀ ਸਾਲ ਬਸ ਉਂਗਲਾਂ ਉਠਾਉਣ ਜੋਗੇ ਰਹਿ ਗਏ, ਪਰ ਇੰਪਰੂਵ ਨਹੀਂ ਕੀਤੀ, ਵੀ ਡਿਡਨਟ ਮੂਵ ਫਾਰਵਰਡ। ਇਹਦਾ ਕੋਈ ਮਕਸਦ ਸਮਝੋ, ਕੋਈ ਤੁਸੀਂ ਪ੍ਰੋਬਲਮ ਤੁਹਾਨੂੰ ਪਤਾ ਕੀ ਆ, ਤੁਸੀਂ ਪੁੱਛੋ ਮੈਨੂੰ, ਤੁਹਾਡੇ ਸਾਹਮਣੇ ਮੈਂ ਖੜਾ। ਅੱਜ ਕਮੇਟੀ ਨੂੰ ਵੀ ਥੱਲੇ ਜਾਵਾਂਗੇ। ਕਈ ਵਾਰ ਸਾਨੂੰ ਪੁੱਛਦੇ ਆ ਵੀ ਸਾਡੇ ਖਿਲਾਫ ਬਹੁਤ ਕੈਂਪੇਨਾਂ ਚੱਲਦੀਆਂ, ਕਿਉਂਕਿ ਰਵੀ ਸਿੰਘ ਆਪਣੇ ਪੰਜਾਬ ਦੀ ਗੱਲ ਕਰਦੇ ਖੁੱਲ੍ਹੀ। ਅਸੀਂ ਇਹਦੇ ਵਿੱਚ ਇੱਕ ਬਹੁਤ ਵੱਡਾ ਝੂਠ ਫੈਲਿਆ ਗਿਆ, ਬਾਕੀ ਸੰਸਥਾ ਕੋਈ ਹੈ ਨਹੀਂ ਇਹ, ਪਰ ਸਾਡੇ ਖਿਲਾਫ ਕੈਂਪੇਨ ਚੱਲਦੀ ਆ, ਕਿਉਂਕਿ ਇੱਕ ਤਾਂ ਈਰਖਾ, ਇੱਕ ਸਰਕਾਰਾਂ। ਉਹ ਕਿ ਰਵੀ ਸਿੰਘ ਖਾਲਸਾ ਏਡ ਵਾਲੇ ਕਿੱਦਾਂ ਸੇਵਾ ਕਰ ਸਕਦੇ ਪੰਜਾਬ, ਉਹਨਾਂ ਕੋਲ ਤਾਂ ਐਫ ਸੀ ਆਰ ਏ licence ਹੀ ਹੈ ਨਹੀਂਗਾ। ਮੈਂ ਤਾਂ ਹੈਰਾਨ ਹੋ ਗਿਆ, ਜਿਹੜਾ ਬੰਦਾ ਕਿਹਨੂੰ ਕਾਨੂੰਨ ਨਹੀਂ ਪਤਾ, ਵਕੀਲ ਬਣੀ ਫਿਰਦੇ ਆ। ਮੈਂ ਕਿਹਾ ਤੂੰ ਵਕੀਲ ਬਣ ਗਿਆ ਯਾਰ, ਤੈਨੂੰ ਕਿੱਦਾਂ ਪਤਾ? ਮੈਨੂੰ ਪੁੱਛਿਆ ਕਿ ਸਾਨੂੰ ਪੁੱਛ, ਜਿਹੜਾ ਅਸੀਂ ਉੱਥੇ ਕੰਮ ਕਰਦੇ ਉਹ ਕਿੱਦਾਂ ਹੁੰਦਾ ਕੰਮ। ਐਫ ਸੀ ਆਰ ਏ ਦਾ ਮਤਲਬ ਹੁੰਦਾ, ਜੇ ਭਾਈ ਸਾਹਿਬ ਨੇ ਚੈਰਿਟੀ ਖੋਲੀ ਇੰਡੀਆ ਦੇ ਵਿੱਚ, ਜਿੱਦਾਂ ਖਾਲਸਾ ਇੰਡੀਆ ਚੈਰਿਟੀ ਆ, ਅਸੀਂ ਇਹਨਾਂ ਨੂੰ ਪੈਸੇ ਨਹੀਂ ਭੇਜ ਸਕਦੇ ਨਾ ਤੁਸੀਂ, ਜਦ ਤੱਕ ਇਹਨਾਂ ਕੋਲ ਐਫ ਸੀ ਆਰ ਏ licence ਨਹੀਂ ਹੁੰਦਾ। ਸਾਡੀ ਖਾਲਸਾ ਇੰਡੀਆ ਕੋਲ ਐਫ ਸੀ ਆਰ ਏ ਹੈ ਹੀ ਨਹੀਂਗਾ, ਸ਼ਾਇਦ ਨਾ ਮਿਲੂਗਾ, ਸਾਨੂੰ ਕੋਈ ਪਰਵਾਹ ਨਹੀਂ ਗੀ। ਅਸੀਂ ਤਾਂ ਠੇਕੇਦਾਰ ਨੂੰ ਪੈਸੇ ਸਿੱਧੇ ਭੇਜਦੇ ਹਾਂ, ਅਸੀਂ ਹਸਪੀਟਲ ਨੂੰ ਪੈਸੇ ਸਿੱਧੇ ਭੇਜਦੇ ਹਾਂ, ਜਿੱਥੋਂ ਸਮਾਨ ਖਰੀਦਦੇ ਸਿੱਧੇ ਉੱਥੇ ਪੈਸੇ ਭੇਜਦੇ ਹਾਂ। ਉਹ ਤਾਂ ਬਿਜ਼ਨਸ ਆ। ਜਿੱਦਾਂ ਤੁਸੀਂ ਘਰ ਆਉਣੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਠੇਕੇਦਾਰ ਨੂੰ ਪੈਸੇ ਭੇਜਣੇ, ਤੁਹਾਨੂੰ ਕੋਈ ਐਫ ਸੀ ਆਰ ਏ ਸੁਣਿਆ ਨਹੀਂ ਹੋਣਾ ਕਦੇ। ਉਹ ਗਲਤ ਖਬਰ ਫੈਲ ਕੇ ਸਾਡੇ ਬੰਦੇ ਕਈ ਪੁੱਛਦੇ ਸਾਨੂੰ, ਪਰ ਤੁਸੀਂ ਕੰਮ ਤਾਂ ਕੁਛ ਕਰਦੇ ਨਹੀਂਗੇ, ਤੇ ਅਸੀਂ ਕੀ ਜਿਹੜੇ ਸਟਾਫ ਰੱਖੇ ਉਹ ਐਵੇਂ ਰੱਖੇ ਉੱਥੇ, ਜਿੰਨੇ ਵੱਡੇ ਵੱਡੇ ਕੰਮ ਚੱਲਦੇ, ਪੈਨਸ਼ਨਾਂ ਸ਼ਹੀਦ ਭਰਾ ਨੂੰ ਪੈਨਸ਼ਨ ਲੱਗੀਆਂ। ਸ਼ਹੀਦ ਪਰਿਵਾਰ ਅਸੀਂ ਦੋ ਹਜ਼ਾਰ ਦਸ ਪੰਜਾਬ ਬੜੇ ਪਿੰਡ ਦੇ ਪਿੰਡ ਗਏ ਉੱਥੇ, ਉਸ ਵੇਲੇ ਦੋ ਸੌ ਪਝੱਤਰ ਤਿੰਨ ਸੌ ਪਰਿਵਾਰ ਫੜੇ। ਉਹਦੀ ਗੱਲ ਉਹਦੇ ਬਾਰੇ ਮੈਂ ਗੱਲ ਕਰਦਾ ਥੋੜ੍ਹੀ ਜਿਹੀ। ਦੋ ਸੌ ਪਝੱਤਰ ਫੜ ਲਏ ਅਸੀਂ ਰਜਿਸਟਰ।